ਲਓ ਕਹਿੰਦੇ ਕਹਿੰਦੇ Italy ਦਾ ਕਹਿੰਦੇ I P L ਸ਼ੁਰੂ ਹੋ ਗਿਆ, ਕਹਿੰਦੇ ਖਿਡਾਰੀ ਵੱਡੇ ਵੱਡੇ ਪਹੁੰਚ ਗਏ, ਕਹਿੰਦੇ ਵੱਡੇ ਵੱਡੇ। ਹੈਰੀ ਕਿੱਦਾਂ ਸਾਹਿਬ ਜੀ, ਕਾਇਮ ਫੁੱਲ?
ਹਾਂਜੀ ਸਰ, ਤਿਆਰੀ ਫੁੱਲ ਹੀ ਫੁੱਲ।
ਉਹ ਪਿੱਛੇ ਕਿੱਦਾਂ ਬਿਠਾਇਆ?
ਉਹ ਬਾਂਦਰ ਬਿਠਾਇਆ।
ਉਹ ਪੈਰ ਡਾਲੇ ਡੁੱਲੇ ਤੇ ਬਿਠਾਓ, ਤੁਸੀਂ ਪਿੱਛੇ ਬਿਠਾਇਆ।
ਭਈਆ ਭਈਆ
ਭਈਆ ਭਈਆ।
ਮਾੜਾ ਵਿਖਾ ਦਾਂ।
ਦਸ ਖਿਡਾਰੀ ਪੰਜਾਬੀ ਆ, ਗਿਆਰਵਾਂ ਭਈਆ।
ਇਹ I P L ਦਾ ਕਹਿੰਦੇ ਇੱਥੇ ਮੈਚ ਸ਼ੁਰੂ ਹੋ ਗਿਆ। ਲਓ ਫੜੋ ਸਾਹਿਬ ਜੀ ਇਹਨੂੰ, ਚੱਲੀਏ।
ਲਿਆਓ ਜੀ ਲਿਆਓ, ਮੈਂ ਤਿਆਰੀ ਆ।
ਚਲੋ ਚਲੋ ਆ ਜਾਓ।
ਵੀਡੀਓ ਬੰਦ ਹੋ ਗਈ ਫੇਰ।
ਕਹਿੰਦੇ ਸਭ ਤੋਂ ਵੱਡਾ ਕੰਮ ਹੁੰਦਾ ਕਹਿੰਦੇ ਬੰਦੇ ਇਕੱਠੇ ਕਰਨੇ, ਕਹਿੰਦੇ ਮਹਾ ਮਹਾ ਬੰਦੇ ਇਕੱਠੇ ਹੁੰਦੇ। ਕਹਿੰਦੇ ਕੋਚ ਸਾਹਿਬ ਪਹੁੰਚ ਗਏ ਆਪਣੇ, ਕੋਚ ਸਾਹਿਬ ਪਹੁੰਚ ਗਏ।
ਇਹ ਕਹਿੰਦੇ ਕੌਣ ਆ? ਇਹ ਕਹਿੰਦੇ ਕੌਣ ਆ?
ਕੋਚ ਸਾਹਿਬ ਕਹਿੰਦੇ I P L ਸ਼ੁਰੂ ਹੋ ਗਿਆ, ਪੰਜਾਬ ਦੀ ਟੀਮ ਆ ਕਹਿੰਦੀ ਜਿਹੜੀ ਹਰ ਵਾਰੀ ਹਾਰਦੀ ਆ।
ਹਾਂਜੀ ਵੀਰੇ,
ਪੰਜਾਬ ਵਾਲੇ ਆ ਕਹਿੰਦੇ ਹਰ ਵਾਰੀ ਹਾਰਨਾ ਹੀ ਆ ਅਸੀਂ।
ਉਹਦਾ ਲੋਕਲ ਮੈਚਾਂ 'ਚ ਅਸੀਂ ਹਰ ਵਾਰ ਜਿੱਤੀਦਾ।
ਜਦੋਂ ਕੋਈ ਲੀਗ ਦਾ ਮੈਚ ਹੋਵੇ, ਟੂਰਨਾਮੈਂਟ ਹੋਵੇ, ਤੇ ਉਦੋਂ ਬਸ ਪਹਿਲੇ ਮੈਚ ਹੀ ਬਾਹਰ।
ਪਹਿਲਾਂ ਹੀ ਹਾਰ ਜਾਈਦਾ।
ਆਜੋ ਤੁਹਾਨੂੰ ਇੱਥੇ ਦੀ ਹੁਣ I P L ਦਿਖਾਈਏ।
ਕਹਿੰਦੇ ਬੰਦੇ ਕਿੰਨੇ ਆ? ਕਹਿੰਦੇ ਦਸ ਪੰਜਾਬੀ ਇੱਕ ਭਈਆ।
ਜਦ ਇਹ ਕੀ ਹੁੰਦੇ ਆ,
ਭਈਏ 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 ਨੂੰ ਕੈਪਟਨ ਬਣਾਇਆ।
ਜੋ ਮਰਜ਼ੀ ਕਹਿ ਲੋ, ਜੋ ਮਰਜ਼ੀ।
ਇਹ ਆਪਣੀ ਟੀਮ ਦਾ ਕੈਪਟਨ ਆ, ਹੁਣ ਤੁਸੀਂ ਆਪ ਹੀ ਸਮਝੋ ਕੌਣ ਕੀ ਆ।
ਭਈਆ ਕਹਿੰਦੇ ਆ, ਭਈਆ ਜੀ ਆ ਇੱਕ ਆਹ ਮਾੜਾ ਜਿਹਾ ਮੂਹਰਲਾ ਮੁੰਡਾ, ਸੁਨੱਖਾ ਮੁੰਡਾ ਦਿਖਾ ਦੇ।
ਹੈ ਉਹ ਤੇ ਛੱਡ,
ਇਧਰ ਨੂੰ ਕਰੀ, ਇਧਰ ਹੀ ਹਰੀ।
ਇਹ ਐਨਕਾਂ ਜਿਹੜੀਆਂ, ਹਾਂ
ਹਾਏ ਹਾਏ
ਹੈਲੋ, ਹਾਈ ਗਾਇਸ।
ਹਾਏ ਗਾਇਸ ਵੀਰੋ, ਚੱਕਰ ਨਹੀਂ ਇਹਨੂੰ ਨਾ ਹੈ ਹੀ ਨਹੀਂ।
ਬੋਲਿੰਗ ਤੂੰ ਕਰਾਉਣੀ ਆ।
ਮੈਨੂੰ ਵੀਡੀਓ ਚੇਤੇ ਆ ਗਈ ਔਰ ਜੀ ਕਹਿੰਦਾ ਦੁਨੀਆ ਦਾ ਸਭ ਤੋਂ ਬੜਾ ਛੱਕਾ।
ਕਿਹੜੀ?
ਉਹ ਓਏ ਇਹਦੀ ਬੋਲ ਤੇ ਹੀ ਉਹ।
ਏ ਉਹ ਨਹੀਂ, ਉਹ ਜਿੱਤੇ ਕੁਝ ਇਹ ਬਾਲ ਡਿੱਗੀ ਨਹੀਂ ਅਜੇ ਤੱਕ।
ਲੋ ਕਹਿੰਦੇ ਮਿੱਤਰੋ, ਕਹਿੰਦੇ ਚੈੱਕ ਕਰੋ, ਕਹਿੰਦੇ ਇਹ ਓਂਕਾਰ ਆ, ਕਹਿੰਦੇ ਇਹ ਕਹਿੰਦੇ ਫਾਸਟ ਬੋਲਰ ਆ ਇਹ ਬਾਈ ਆਪਣਾ। ਕਿੱਦਾਂ captain Sahib, how are you? ਸਾਡੇ 'ਚ ਕੈਪਟਨ ਹੀ ਬਹੁਤ ਹੈ ਕਿ ਕੀ ਕਰਨਾ। ਕਿੱਦਾਂ ਬਾਈ ਜੀ? ਆਹ ਬੰਦਾ ਬਹੁਤ ਗੋਲੀ ਦਿੰਦਾ ਬਾਈ। ਸਾਡੀ ਟੀਮ ਨੂੰ ਕਿਸੇ ਤੋਂ ਖਤਰਾ ਨਹੀਂ, ਵਿਰੋਧੀਆਂ ਤੋਂ ਖਤਰਾ ਨਹੀਂ, ਪਰ ਇਹਨਾਂ ਬੰਦੇ ਤੋਂ ਖਤਰਾ। ਉਧਰੋਂ ਮੈਚ ਰੱਖਿਆ ਹੁੰਦਾ, ਗਰਾਊਂਡ 'ਚ ਆਏ ਹੁੰਦੇ, ਉਧਰੋਂ ਗੋਲੀ ਦੇ ਜਾਂਦੇ। ਤੇ ਦੋ ਬੰਦੇ ਹੈਰੀ ਸਾਹਿਬ ਇਹ ਖਰੀਦੇ ਆ ਕਹਿੰਦੇ ਨਵੇਂ, ਕਹਿੰਦੇ ਆਹ ਜਿਹੜਾ ਕੈਪਟਨ ਖਰੀਦਿਆ, ਕਿੰਨੇ 'ਚ ਖਰੀਦਿਆ ਜੀ ਉਹ?
ਕੈਪਟਨ ਸਾਹਿਬ ਖਰੀਦਿਆ ਇਹ ਰੁਪਈਆ ਵੀਹ ਲੱਖ ਰੁਪਈਆ ਦਿੱਤਾ ਇਹਨੂੰ
ਵੀਹ ਲੱਖ। ਤੇ ਸੁਸ਼ਾਂਤ ਸਿੰਘ ਵਾਲਾ ਹੀ ਕੰਮ ਕਰੂਗਾ ਲੱਗਦਾ ਅੱਜ।
ਅੱਜ। ਵੇਖੋ ਨਹੀਂ ਜੇ ਇਹਨੇ ਨਾ ਕੁਛ ਦਿੱਤਾ ਤੇ ਪੱਲਿਓਂ ਲੈਣਾ ਨਹੀਂ,
ਕਹਿੰਦੇ ਕਿ ਇਹ ਜਿੰਨੇ ਦਿੱਤੇ ਡਬਲ ਲੈਣੇ ਆ।
ਉਹਨੇ ਦੇ ਕੇ ਜਾਊ ਫਿਰ।
ਆਹ ਕਹਿੰਦੇ ਤਿਊੜੀਆਂ ਵਾਲਾ, ਕਹਿੰਦੇ ਸਾਡਾ ਕੈਪਟਨ ਆ, ਕਹਿੰਦੇ ਤਿਊੜੀਆਂ ਹੀ ਰਹਿੰਦੀਆਂ।
ਪ੍ਰਮੋਟਰ
ਪ੍ਰਮੋਟਰ ਸਾਹਿਬ ਆ ਕਹਿੰਦੇ ਅੱਜ ਕੇਲੇ ਕੁਲੇ ਰੈੱਡ ਬੁੱਲਾਂ ਇਧਰੋਂ ਆਈਆਂ ਹੋਈਆਂ ਕਹਿੰਦੇ ਪੂਰੀ। ਕਹਿੰਦਾ ਦੇਖੋ ਕਹਿੰਦੇ ਇੰਡੀਆ ਵਾਲਾ ਹੀ ਮਾਹੌਲ ਬਣਿਆ ਪਿਆ, ਕਹਿੰਦੇ ਪਿੰਡ ਵਾਲਾ ਹੀ, ਪਿੰਡ ਵਾਲਾ ਹੀ, ਪਿੰਡ ਵਾਲਾ ਹੀ, ਕਹਿੰਦੇ ਬੋਲਾਂ ਗਵਾਚੀਆਂ ਹੀ ਰਹਿੰਦੀਆਂ। ਕਹਿੰਦੇ ਕਹਿੰਦੇ ਗਰੋਂ ਕੀ ਹੋਇਆ? ਕਿਹਦੇ ਮੁੰਡੇ, ਕਿਹਦੇ ਮੁੰਡੇ ਤੁਸੀਂ? ਕਿਹਦੇ? ਭੋਲੂ ਕੌਣ ਆ?
ਹਾਂ ਡੈਡੀ।
ਤੇਰਾ ਡੈਡੀ ਭੋਲੂ ਆ ਤੇ ਤੇਰਾ ਡੈਡੀ ਕੌਣ ਆ? ਓਏ ਹਾਏ ਭੋਲੂ ਦੇ
ਭੈਣ ਚੋ ਕਾਹਦਾ ਮੈਚ ਖੇਡਣਾ ਇਹ ਸਾਲਾ ਬੋਲਾ ਚੱਕਣ ਲਾਇਆ।
ਇੱਧਰ ਕੈਪਟਨ ਸਾਹਿਬ ਕਹਿੰਦੇ ਬਾਣੋ ਬਾਣੀ ਪਾਏ ਪਏ ਆ ਕਹਿੰਦੇ ਕੈਪਟਨ ਸਾਹਿਬ।
ਸਾਡੇ ਬੰਦੇ ਛੱਕੇ ਮਾਰਨ ਦੇ, ਛੱਕੇ ਮਾਰ। ਉਹ ਰੁਕ ਜਾ ਬਾਬੂ,
ਓ ਵਾਹ, ਓ ਵਾਹ, ਤੇਰੇ ਕਿਤੇ ਦਿਖੀ ਨਹੀਂ ਬਾਲ ਓਏ, ਕਿਆ ਬਾਤ ਆ, ਸ਼ਾਬਾਸ਼।
ਮੈਂ ਸਾਲਾ ਸੁੱਟਿਆ ਥੋੜੀ।
ਏਦਾਂ ਹੀ
ਬਾਲ ਲੈਣ ਵੀ ਜਾਣਾ ਪੈਣਾ।
ਚੱਲ ਆਜੋ, ਮੈਂ ਚੱਲ ਜੰਨਾ ਨਾਲ, ਆਜੋ ਹੈਰੀ ਆ ਜਾ।
ਆ ਰੇ ਕੋਈ ਨਹੀਂ ਬਾਬੂ।
ਓ ਭੋਲੂ, ਓ ਭੋ ਇਹਨੂੰ ਭੇਜੀ ਬੋਲੇ ਲੱਭ ਕੇ ਲਿਆਉਣੇ।
ਚੱਲ ਚੱਲ ਕੋਈ ਗੱਲ ਨੀ, ਕੋਈ ਭੋਲੂ, ਭੋਲੂ ਦੇ ਮੁੰਡੇ
ਆ ਜਾ, ਬੋਲ ਲੈਣ ਚੱਲੀਏ। ਇਹਨੂੰ ਓਏ ਇਹਨੂੰ ਭੇਜੀ। ਚੱਲ ਹੈਰੀ ਚੱਲ, ਚੱਲ ਮੈਂ ਆ ਗਿਆ, ਚੱਲ ਆ ਗਿਆ ਮੈਂ।
ਯਾਰ ਪੁਰਾਣੀਆਂ ਬੋਲਾਂ ਕਿੱਥੇ ਹੋ?
ਕਹਿੰਦੇ ਹੈਰੀ ਕਹਿੰਦੇ ਆਹ ਦੇਖੋ, ਕਹਿੰਦੇ ਇਹ ਕਹਿੰਦੇ- ਕਹਿੰਦੇ ਕੁੱਤਿਆਂ ਵਾਲੀ ਟ੍ਰੇਨਿੰਗ ਲੈ ਕੇ ਆਇਆ ਬੋਲ ਲੱਭਣ।
ਯਾਰ ਪ੍ਰਮੋਟਰ ਆ, ਪ੍ਰਮੋਟਰ ਵੀਰ ਨੂੰ ਦੇ ਲੱਗੇ, ਮੈਂ ਪੈਸੇ ਲਾਉਣੇ ਫਿਰ ਇਹਨਾਂ ਦੇ।
ਇਹ ਕੁੱਤਿਆਂ ਤੋਂ ਟ੍ਰੇਨਿੰਗ ਲੈ ਕੇ ਆਇਆ ਕਹਿੰਦੇ ਬੋਲ ਲੱਭਣ।
ਉਹਦਾ ਭਲੱਥ ਦੇਖ ਲੈ, ਲੱਖ ਲੱਖ ਰੁਪਈਆ ਲਾਦਾ ਰੇਟ ਤੇ ਛੱਕਿਆਂ ਦੇ ਲਾਉਣੇ ਆ, ਬਸ ਸੌ ਐਰੋ ਲਾਉਣਾ ਇਕੱਠਾ ਹੀ, ਇਕੱਠਾ ਹੀ ਸੌ ਐਰੋ ਲਾਇਆ।
ਇਕੱਠਾ ਹੀ ਸ਼ੋਅ ਵਾਰ ਲਾਇਆ। ਜੇ ਟੀਮ ਪਸਿਆਨੋ ਦੀ ਟੀਮ ਜਿੱਤ ਗਈ, ਜੇ ਸਾਡੀ ਟੀਮ ਜਿੱਤ ਗਈ, ਕਹਿੰਦੇ ਕੋਚ ਸਾਹਿਬ ਵੱਲ, ਕਹਿੰਦੇ ਸਪਾਂਸਰ ਸਾਹਿਬ ਵੱਲ, ਕਹਿੰਦੇ ਸੌ ਯੂਰੋ ਸਿੱਧਾ ਸਿੱਧਾ ਹੀ ਆ ਕਹਿੰਦੇ।
ਸਿੱਧਾ ਸੌ ਪਾਰਟੀ ਚੱਲੂ ਵੀਰੇ, ਵੱਡੇ ਲੈਵਲ ਤੇ ਪਾਰਟੀ ਮਲ।
ਗਰਾਂਦੇ ਫੇਸ ਤਾਂ ਚੱਲੂ ਕਹਿੰਦੇ, ਗਰਾਂਦੇ ਕਿਹਨੂੰ ਕਹਿੰਦੇ। ਕਹਿੰਦੇ ਮੁੰਡਾ ਪੰਜਾਹ ਮਾਰ ਕੇ ਆਇਆ ਕਹਿੰਦੇ, ਕਹਿੰਦੇ ਪੰਜਾਹ ਮਾਰ ਆਇਆ ਕਹਿੰਦੇ ਪੰਜਾਹ। ਬਹੁਤ ਵਧੀਆ, ਬਹੁਤ ਵਧੀਆ ਖੇਡਿਆ ਮੁੰਡਾ ਕਹਿੰਦੇ। ਉਹ ਖੇਤਾਂ 'ਚ ਹੀ ਰੱਖੇ ਕਹਿੰਦੇ, ਉਹ ਖੇਤਾਂ 'ਚ ਕਹਿੰਦੇ। ਉਹ ਜੀ ਇੱਕ ਸੌ ਬਵੰਜਾ ਦਾ ਟਾਰਗੇਟ, ਪੰਦਰਾਂ ਓਵਰ ਤੇ Italy ਦਾ ipl ਚੱਲਦਾ ਵਾ।
ਕਹਿੰਦੇ ਪ੍ਰਮੋਟਰ ਪ੍ਰਮੋਟਰ ਸਾਹਿਬ ਆਏ ਆ ਓਏ, ਪ੍ਰਮੋਟਰ ਸਾਹਿਬ ਆਏ ਆ ਤੇ ਗੱਡੀ ਵਿੱਚ ਕਹਿੰਦੇ ਤਿੰਨ ਕੇਲੇ ਦਰਜਨ ਆ, ਦਰਜਨ ਤਿੰਨ ਕੇਲੇ ਤੇ ਚਾਰ ਰੈੱਡ ਬੁੱਲ ਲੈ ਕੇ ਆਏ ਆ।
ਹੈਂ
ਉਹ ਕੱਲ ਦੀਆਂ ਕੱਲ ਦੀਆਂ
ਟੀਮ ਮਾਮਾ ਕਿੰਨੇ ਬੰਦੇ ਆਏ ਤੇ ਵੇ ਆਹ ਕਿੱਦਾਂ ਮੂੰਹ ਸਵਾਰੀ ਬੈਠੇ ਆ ਵੇ, ਏਡੇ ਏਡੇ ਮੂੰਹ ਵਾਲਾ ਕੀ ਬੰਨੇ ਕੇ ਕੇਲਿਆਂ ਨਾਲ।
ਚੱਲ ਚੱਲ
ਇਹ ਹਿਸਾਬ ਨਾਲ ਬੰਦ ਕਰ ਦੀ ਗੱਲ।
ਪਾਜੀ ਹੁਣੀ ਆਪਣੇ ਹਿਸਾਬ ਚ ਗੌਤਮ ਗੰਭੀਰ ਹੁੰਦੇ ਸੀ।
ਲਓ ਕਹਿੰਦੇ ਮਿੱਤਰੋ, ਕਹਿੰਦੇ ਪਸਿਆਨੋ ਦੀ ਟੀਮ ਕਹਿੰਦੇ ਕੋਚ ਸਾਹਿਬ ਆਏ ਤੇ ਜਿੱਤ ਗਈ ਕਹਿੰਦੇ।
ਇਹ ਮੁੰਡੇ ਨੂੰ ਮੈਂ ਦਿਖਾਦਾ।
ਇੱਧਰ ਵੀ ਮਾਰ ਮੜ ਜਾ ਇੱਧਰ ਆਵੇ
ਲੈ ਗੱਡੀ ਚੋਂ ਕੇਲੇ ਕੱਢ ਲਿਓ।
ਆਓ
ਆ ਗੋਪੀ ਦਾ ਕੋਚ ਆ ਉਹਦਾ ਇਹ ਨਾ ਬੋਵੀ ਬੋਵੀ ਦੇ ਕੋਸਾ
ਬੋਵੀ ਦਾ ਕੋਚ ਆ ਕਿੱਥੇ ਆ ਉਹ? ਕਿ ਕੋਚ ਸਾਹਿਬ ਆਏ ਕਹਿੰਦੇ ਵੀ ਟੀਮ ਜਿੱਤ ਗਈ ਕਹਿੰਦੇ ਟੀਮ।
ਉਹ ਕਾਕੋ ਆ ਬੋਵੀ ਮੱਥਾ ਟੇਕ।
ਬੋਵੇ ਆ ਪੈਰੀ ਪੈ ਜਾ ਹੁੰਦਾ ਹੀ, ਪੈਰੀ ਪੈ ਜਾ ਆਉਂਦਾ ਹੀ, ਪੈਰੀ ਪੈ ਜਾ।
ਇੱਧਰ ਆ ਭਰਾਵਾ, ਇੱਧਰ ਮੱਥਾ ਟੇਕੋ, ਪੈਰੀ ਵਜੋ।
ਉਹ ਪਹਿਲਾਂ ਬਾ ਬਾਬੀ ਬਾਬੀ ਨੂੰ ਪਹਿਲਾਂ ਪੁੱਛੋ, ਖੁਸ਼ ਆ
ਓ ਇੱਧਰ ਇੱਧਰ ਆ। ਹੁਣ ਸੈੱਟ ਆ।
ਸਾਰਿਆਂ ਤੋਂ?
ਅਗਲੀ ਵਾਰੀ ਰੈੱਡ ਬੋਲ ਦਾ ਕਿਸੇ ਤਾਂ ਦੋ ਦਰਜਨਾਂ ਕੇਲਾ ਸਮਝਿਆ ਮੈਂ, ਏਦਾਂ ਨਹੀਂ ਆਉਣਾ ਗਰਾਊਂਡ 'ਚ।
ਤੇਰੇ ਤੋਂ ਭਰਾਵਾ, ਤੇਰੇ ਤੋਂ ਰਹਿੰਦਾ।
ਕੈਚ ਛੱਡ ਦਿੰਦੇ ਫੇਰ ਯਾਰ।
ਕੈ ਛੱਡ ਦੇਣਾ।
ਸ਼ਾਬਾਸ਼ ਹੈ ਮੁੰਡੇ ਨੂੰ। ਜ਼ੋਰ ਮੇਰੀ ਗੱਲ ਵੀਰ ਦਾ ਜ਼ੋਰ ਬਹੁਤ ਲਾ, ਗਰਮ ਪਾਣੀ ਕੱਚ ਦੀ ਬੋਤਲ ਹੈ ਗਰਮ ਹੈ, ਨੂਨ ਪਾ ਕੇ ਢਿੱਡ ਤੇ ਫੇਰਨਾ ਵੀਰ ਨੇ।
ਹੌਸਲਾ ਢਿੱਡ ਤੇ
ਢਿੱਡੋਂ ਜ਼ੋਰ ਲਾਇਆ
ਢਿੱਡੋਂ ਜ਼ੋਰ ਲਾਇਆ ਵੀਰ ਨੇ।
ਦਿਖਾਈ ਨਾ।
ਲੈ ਨਿਆਣਾ ਜੰਮਿਆ ਵਾ।
ਆ ਦੇਖਦਾ ਨਹੀਂ, ਲੈ ਵੀਰ ਦੇ ਆਹ ਟਾਂਕੇ ਲੱਗੇ ਹੋਏ,
ਇਹ ਵੱਢ ਹੋ ਗਿਆ ਸੀ ਨਾ ਇੰਡੀਆ ਪੰਗਾ।
ਟਾਂਕੇ ਲੱਗੇ ਦਿਖਾ ਵੀਰ ਦੇ।
ਆਪਰੇਸ਼ਨ ਆਪਰੇਸ਼ਨ ਨਾ ਆਇਆ ਸੀ।
ਤੂੰ ਤੂੜੀ ਵਾਲੀ ਮਸ਼ੀਨ ਚ ਆ ਗਿਆ ਜੀ,
ਨਹੀਂ ਨਹੀਂ, ਇਹ ਗਰੀਬ ਦਾ ਧੱਕਾ ਹੁੰਦਾ ਸੀ, ਉਹਨੇ ਲੜ ਪਿਆ ਚੰਗਾ ਲੰਮਾ। ਅਗਲੇ ਨੇ ਕੀ ਮਾਰਿਆ
ਕੰਡਿਆਂ ਦੇ ਘੜੀਸਿਆ।
ਓਏ?
ਉਹ ਮਾਮਾ ਕੰਡੇ ਤੈਨੂੰ ਭੁਲੇਖਾ ਲੱਗ ਗਿਆ ਹੈਗਾ, ਕੁਝ ਹੋਰ ਹੀ ਸੀ ਥੱਲੇ।
ਆਏ ਤੇ ਤੇ ਤੇਰੇ ਨਾਲ ਹੀ ਆ ਕੰਮ ਅੱਜ। ਅੱਜ ਜਿੰਦਾਬਾਦ ਜੱਸਾ ਜਿੰਦਾਬਾਦ ਹੀ ਆ। ਕਹਿੰਦੇ ਆ ਆ ਮਿੱਤਰਾਂ ਕਹਿੰਦੇ ਆ ਬਹੁਤ ਵਧੀਆ ਬੈਟਿੰਗ ਕੀਤੀ ਕਹਿੰਦੇ ਅੱਜ ਆ ਬੰਦੇ ਨਾਲ। ਕਹਿੰਦੇ ਕਹਿੰਦੇ ਆ ਵਿਰੋਧੀ ਆ ਪਰ ਦਿਲ ਜਿੱਤ ਗਿਆ ਕਹਿੰਦੇ ਵਿਰੋਧੀ ਵੀ ਅੱਜ।
ਮੈਕਸਵੈਲ ਵਾਲੀ ਪਾਰੀ ਖੇਡੀ ਅੱਜ। ਇੱਧਰ ਭਾਈ, ਇੱਧਰ ਮੈਕਸਵੈਲ ਵਾਲੀ ਪਾਰੀ ਖੇਡੀ ਅੱਜ, ਕੱਲੇ ਜਿਤਾਇਆ ਸੀ ਫਟੜ।
ਹਾਂ, ਫੱਟੜ ਇੱਕ ਲੱਤ ਤੇ ਇਹਦਾ ਲੱਕ ਨਹੀਂ ਸਹੀ।
ਯਾਰ ਉਹੀ ਗੱਲਾਂ ਦੱਸੇ ਤੂੰ।
ਓਏ ਭੈਣ ਚੋ, ਆਪਣਾ ਹੀ ਮਾੜਾ ਫੋਨ ਆ ਭੈਣ ਬਲੌਗਰ ਬਣ ਜਾਂਦੇ ਆ ਸਾਲੇ ਪਿੱਛੇ ਬਾਅਦ ਚ ਪੈਸੇ।
ਦੇਖ ਆ ਆਪਣੀ ਟੀਮ ਦਾ ਬੈਟ ਆ। ਇੱਕ ਮਿੰਟ ਇਹ ਛੱਡ, ਤੂੰ ਬੈਟ ਚੱਕ ਕੇ ਲਿਆ। ਖੇਡਣ ਨੂੰ ਅੱਗੇ ਸਾਰਿਆਂ ਨਾਲ, ਸਾਰਿਆਂ ਨੂੰ ਖੇਡਣ ਨੂੰ ਅੱਗੇ।
ਪੋੜੇ ਵਾਲਿਆ, ਪੋੜੇ ਵਾਲਿਆ
ਉਹ ਫੂੜੀ ਵਾਲਿਆ।
ਹੁਣ ਚੰਗਾ ਰਿਹਾ। ਲੋ ਕਹਿੰਦੇ ਐਵੇਂ ਸਪਾਂਸਰ ਨਹੀਂ ਕਿਹਾ ਜਾਂਦਾ, ਕਹਿੰਦੇ ਕਿਸੇ ਗੱਲ ਤੋਂ ਹੀ ਸਪਾਂਸਰ ਆ। ਮਾਮਾ ਮੈਚ ਤੋਂ ਪਹਿਲਾਂ ਪਲਾਉਣੀਆਂ ਇਹਨਾਂ ਨੂੰ, ਘਰ ਜਾਣ ਲੱਗੇ ਰੈੱਡ ਬੁੱਲਾਂ ਪਲਾਤੀਆਂ।
ਫੇਰ ਹਾਰ ਜਾਣੇ ਇਹਨਾਂ ਨੇ, ਫੇਰ ਹਾਰ ਜਾਣਾ ਜੀ।
ਫੇਰ ਨਾ ਜਾਣਾ ਪੱਠਾ ਜ਼ੋਰ ਲਾ ਲੈਣਾ ਸੀ ਇਹਨਾਂ ਨੇ।
ਇਹਨਾਂ ਨੂੰ ਆਹ ਸਾਡੇ ਕਹਿੰਦੇ ਸਪਾਂਸਰ ਆ ਕਹਿੰਦੇ ਬਾਗੜ ਵਿਲੇ।
ਆ ਆ ਆ ਆ ਮੁੰਡੇ ਤੇ ਸਾਡੇ ਚੱਕ ਲਓ ਹੁਣ ਭਰਾਵਾ, ਤੁਹਾਡੇ ਹੱਥਾਂ 'ਚ ਥੋੜੀ ਓਏ ਕੈਚ।
ਲੈ ਓਏ ਦੋ ਪੀਲਾ ਮੇਰੇ ਹਿੱਸੇ ਦੀ, ਅਗਲੀ ਵਾਰੀ ਬੋਲਣਾ ਨਹੀਂ ਹੈਗਾ ਕਿ ਰੈੱਡ ਬੁੱਲ ਨਹੀਂ ਆਈ ਮੇਰੇ ਹਿੱਸੇ ਦੀ ਪੀਲਾ।
ਨਾ ਵੀਰ, ਤੇਰੇ ਵਾਲਾ ਨਹੀਂ ਇਹ ਇਹ ਤਾਂ ਛੱਡਣਾ ਹੀ ਨਹੀਂ ਕੈਚ।
ਰੈੱਡ ਬੁੱਲ ਰੈੱਡ ਬੁੱਲ ਕਰਦਾ ਰਹਿਣਾ। ਹੈਰੀ ਉਹ ਕਿੱਥੇ ਗਿਆ ਵਾ? ਉਹਦਾ ਯੋਰ ਬਹੁਤ ਲੱਗਾ ਸਾਡੇ ਕੋਚ ਦਾ, ਕਿੱਥੇ ਗਿਆ ਜੱਸੇ?
ਭਈਆ ਭਈਆ ਭਈਆ
ਉਹ ਜੱਸੇ
ਲਓ ਜੀ, ਧੰਨਵਾਦ ਵੀਰਾਂ ਦਾ ਬਾਈ ਲਿਆਉਣ ਲਈ, ਐਦਾਂ ਦੇ ਸਪਾਂਸਰ ਚਾਹੀਦੇ ਆਪਾਂ ਨੂੰ।
ਉਹ ਭਰਾਵਾ ਜਿਹਨਾਂ ਲਿਆਂਦੀ ਦਿੱਤੀ ਨਹੀਂ, ਜਿਹਨਾਂ ਲਿਆਂਦੀ ਉਹਨੂੰ ਦਿੱਤੀ ਨਹੀਂ।
ਦੇ ਪਹਿਲਾਂ ਉਹਨਾਂ ਨੂੰ।
ਲਓ ਕੋਚ ਸਾਹਿਬ ਕਹਿੰਦੇ, ਕੋਚ ਸਾਹਿਬ ਹੈਰੀ
ਓਏ ਗੋਪੀ, ਕੋਈ ਚੱਕਰ ਨਹੀਂ।
ਮੈਂ ਪੀਂਦਾ ਨਹੀਂ, ਨਹੀਂ ਪੀਣੀ ਭਾਜੀ।
ਮੈਂ ਆਪ ਨਹੀਂ ਪੀਤਾ। ਲਓ ਜੀ ਲਓ,
ਲਿਆਂਦੇ, ਬੀਅਰ ਲਿਆਉਂਦੇ, ਬੀਅਰ ਲਿਆਉਂਦੇ, ਕੋਈ ਨਾ ਲਿਆਉਂਦੇ ਲਿਆਉਂਦੇ।
ਨਾ ਮੈਂ ਬੀਅਰ ਪਾ ਨਹੀਂ
ਓਏ ਚੰਗੀ ਹੁੰਦੀ ਯਾਰ ਭਰਾਵਾ, ਇਹ ਬੰਦ ਕਰ।
ਹੋਰ ਕਿਹੜਾ ਬੰਦਾ ਹੈਗਾ ਕੋਈ?
ਕਿ ਦੱਸੀ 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 ਆ ਆ ਕੋਚ ਸਾਹਿਬ ਐਦਾਂ ਦੇ ਕੋਚ ਹੋਣ।
ਮੁੰਡੇ ਓ ਜੱਸੇ
ਲੋਕੀ ਵੈ ਸ਼ਰਾਬ ਤੋਂ ਹਟਾਉਂਦੇ ਆ, ਬੀਰਾਂ ਤੋਂ ਹਟਾਉਂਦੇ ਆ, ਕਹਿੰਦਾ ਪੀਆ ਕਰ ਵਧੀਆ ਹੁੰਦੀ ਕਹਿੰਦਾ।
ਉਹ ਭਰਾਵਾ ਰੈੱਡ ਬੁੱਲ ਕਹਿੰਦਾ ਮੈਂ ਰੈੱਡ ਬੁੱਲ। ਉਹ ਕੌਣ ਲੈ ਕੇ ਆਇਆ ਅੱਜ?
ਬੋਬੀ ਓਏ
ਰੈੱਡ ਬੋਲ ਦੇ ਕੇ ਜੱਸੇ ਲਾਂਘਾਂ ਤੇਜ਼ ਕਰਤੀ।
ਭੱਜਾ ਹੀ ਆਇਆ, ਭੱਜਾ ਹੀ ਆ ਗਈ ਆ ਮਾਮਾ, ਪੀਣੀ ਵੀ ਨਹੀਂ ਆਉਂਦੀ।
ਮੈਂ ਅਮੀਰ ਹੋ ਗਿਆ ਕਲੱਬ ਭਾਈ ਸਾਡਾ। ਉਹ ਵੀਰ ਆ ਜਾ।
ਤੁਸੀਂ
ਲੋ ਜੀ ਲੈਣਾ ਕੋਈ ਨਹੀਂ ਜੇ ਬਚ ਗਈ ਐਂਡ ਤੇ।
ਉਹ ਇੱਧਰ
ਉਹਨੂੰ ਪਲਾ ਮੇਰੇ ਹਿੱਸੇ ਦੀ ਵੀ, ਅਗਲੀ ਵਾਰੀ ਜੇ ਬੋਲਿਆ ਨਾ ਫਿਰ ਵੇਖੀ।
ਨਹੀਂ ਨਹੀਂ ਵੀਰ, ਤੇਰੇ ਹਿੱਸੇ ਦੀ ਤੇਰੇ ਹਿੱਸੇ ਹੋਣੀ ਪੈਣੀ ਆ, ਏਦਾਂ ਨਹੀਂ।
ਤੂੰ ਦੱਸ।
ਨਾ ਨਾ
ਅਗਲੀ ਵਾਰੀ ਲੈ, ਅਗਲੇ ਦਸ ਲੈ, ਅਗਲੀ
ਹਾਂ ਤੂੰ ਬੋਲਿੰਗ ਦੱਸ ਭਰਾ ਦੀ।
ਨਾ ਨਾ ਵੀਰ,
ਅਗਲੀ ਵਾਰੀ ਦਸ ਲੈ ਕੇ ਆਓ।
ਹਾਂ ਤੂੰ ਬੋਲਿੰਗ ਦੱਸ ਭਰਾ ਦੀ।
ਬੋਲਿੰਗ ਵਧੀਆ।
ਥਾਪੀ ਦੇ ਇੱਥੇ।
ਥਾਪਾ ਦੇ ਇਹਨੂੰ ਥਾਪਾ।
ਹਾਂ ਬਹੁਤ ਵਧੀਆ। ਉਹ ਵੇ ਲੈ ਆ ਹੁੰਦਾ ਮਾਂ
ਲੈ ਸਾਡੇ
ਮੇਰੇ ਵੱਲੋਂ ਮੇਰੇ ਵੱਲੋਂ
ਖੜ ਛਾਪਾ ਛਾਪਾ
ਤਾਂ
ਥਾਪੀ ਨਾਲੇ ਕਹਿੰਦਾ ਥਾਪੀ।
ਥਾਪੀ ਦੇ ਹੁਣ, ਥਾਪੀ ਦਵਾਂਗੇ ਚੰਗੀ ਤਰ੍ਹਾਂ।
ਆ ਭਾਜੀ
ਕੁਛ ਕੋਸਾ ਕਰਿਓ ਅਰਦਾਸ
ਮੈਂ ਕਿਹਾ ਜਿਨ੍ਹਾਂ ਖਜ਼ਾਨਿਆਂ 'ਚ ਮਾਇਆ ਆਈ, ਖਜ਼ਾਨੇ ਭਰਪੂਰ ਹੋਣ।
ਇਹਨਾਂ ਲਈ।
ਆਏ ਹਾਏ,
ਹੋਰ
ਸਹੀ ਗੱਲ ਆ। ਆ ਕਹਿੰਦੇ ਦੂਰੋਂ ਲੈ ਕੇ ਆਇਆ ਮਿੱਤਰ, ਕਹਿੰਦੇ ਆ ਆ ਕੋਚ ਸਾਹਿਬ ਕਹਿੰਦੇ।
ਨਹੀਂ ਸਹੀ ਹੈ।
ਨਹੀਂ ਨਹੀਂ
ਹੁਣ ਆਪਣਾ ਮਹੀਨੇ ਬਾਅਦ ਮੈਚ ਆਉਣਾ।
ਆ ਦੇਖੀ ਹੁਣ ਅਗਲੀ ਵਾਰ ਨੂੰ ਆਪਾਂ ਰੈੱਡ ਬੁੱਲਾਂ ਨਹੀਂ ਪੀਣੀਆਂ।
ਹਾਂ
ਤੁਸੀਂ ਵੀ ਸੇਵਾ ਕਰਕੇ ਦੇਖੋ, ਮਹਾਰਾਜ ਵਧਾਉਂਦਾ।
ਭਾਜੀ ਹੁਣੀ ਨਾ ਕਹਿ ਰਹੇ ਆ ਵੀ ਤੁਹਾਨੂੰ ਬੈਟ ਲਿਆ ਕੇ ਦਿੱਤਾ ਜਾਊਗਾ ਵਧੀਆ।
ਨਹੀਂ ਨਹੀਂ ਇੰਨਾ ਭਾਰ
ਬੈਟ ਨਹੀਂ, ਐਡਾ ਭਾਰ ਨਹੀਂ ਪਾਉਣਾ।
ਬੈਠ
ਐ ਤਾਂ ਦੇਖ, ਤੁਸੀਂ ਐਵੇਂ ਨਾ ਕਰੀ ਜਾਂਦੇ ਆ।
ਆ
ਹੋਰ ਨਾ ਭਾਈ।
ਇਹਦਾ ਮਤਲਬ ਨਾ
ਓ ਓ ਬਾਕੀ ਬਾਕੀ ਛੱਡ, ਇਹਦੇ ਮੋਢੇ ਤੇ ਵੀ ਕਦੇ ਭਾਰ ਪਾ ਦੋ, ਇਹਦੇ ਮੋਢੇ ਤੇ ਵੀ ਭਾਰ ਪਾ ਦੋ।
ਕੇਲੇ ਅਗਲੇ ਅਗਲੇ ਮੈਚ ਕੇਲੇ ਰੈੱਡ ਬੁੱਲਾ ਭਾਈ ਵੱਲੋਂ।
ਸਾਡਾ ਮੂੰਹ, ਸਾਡਾ ਸੰਗ ਸੁੱਕ ਗਿਆ ਸਾਡਾ ਇਹ ਕਾਲ
ਬੋਲੇ ਸੋ ਲਿਆ
ਉਹ ਲੈ ਜਕਾਰਾ ਲੱਗ ਗਿਆ ਜੀ।
ਓ ਸਾਡਾ ਸਾਡਾ ਸੰਗ ਸੁੱਕ ਗਿਆ।
ਇਹ ਗਾਂ ਹੀ ਨਹੀਂ ਹੋਣਾ, ਕੱਲੇ ਖੇਡਿਓ।
ਕੋਚ ਸਾਹਿਬ ਕੋਚ ਸਾਹਿਬ ਕਦੇ ਮੋਢਿਆਂ ਤੇ ਭਾਰ ਪਾਲਾ।
ਆ ਜਾਊਗਾ, ਪੈ ਗਿਆ
ਇੱਥੇ ਰੈੱਡ ਬੁੱਲ ਸਭ ਤੋਂ ਪਹਿਲਾਂ ਕੋਚ ਨੇ ਵੜੀ ਆ ਸਭ ਤੋਂ। ਚਲੋ ਜੀ ਚੱਲੀਏ ਯਾਰ, ਚਲੋ ਜੀ।
ਚਲੋ ਫੇਰ ਚੱਲੀਏ, ਕਰੋ ਵਲੌਗ ਖਤਮ।